Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। Ladowal Toll Plaza ਤੇ ਮੌਜੂਦ ਹਾਂ। ਕੱਲ ਕਿਸਾਨਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਇੱਥੇ ਤਾਲੇ ਲਗਾ ਦਿੱਤੇ ਗਏ ਸੀ ਤੇ ਅੱਜ ਦੀਆਂ ਤਸਵੀਰਾਂ ਜੇਕਰ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਲੋਕ ਇੱਥੋਂ ਦੀ ਜਿਹੜੇ ਮੁਫਤ ਵਿੱਚ ਲੰਘਦੇ ਨਜ਼ਰ ਆ ਰਹੇ ਨੇ। ਕਿਸਾਨਾਂ ਦੀ ਜਿਹੜੀ ਮਿਹਰਬਾਨੀ ਲੋਕਾਂ ਤੇ ਹੋਈ ਹੈ, ਲੋਕਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਇੱਥੇ ਇੱਕ ਬੀਜੇਪੀ ਵਰਕਰ ਜਿਹੜੇ ਨੇ ਪਟਿਆਲੇ ਤੋਂ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਾਇਜ਼ਾ ਲਵਾਂਗੇ ਔਰ ਇਸ ਚੀਜ਼ ਦਾ ਪੂਰੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਹੋਵੇਗੀ ਕਿ ਮਿਆਦ ਖਤਮ ਹੋਣ ਤੋਂ ਬਾਅਦ ਇਸ ਟੋਲ ਪਲਾਜ਼ਾ ਨੂੰ ਕਿਵੇਂ ਰਨ ਕੀਤਾ ਜਾ ਰਿਹਾ ਸੀਗਾ, ਰੇਟ ਜਿਹੜੇ ਨੇ ਆਪਣੇ ਆਪ ਕਿਵੇਂ ਵਧਾਏ ਜਾ ਰਹੇ ਸੀ, ਕਿਉਂਕਿ ਰੇਟ ਸਰਕਾਰ ਵੱਲੋਂ ਪਹਿਲੇ ਤਰੀਕੇ ਦੇ ਪੂਰੀ ਤਰੀਕੇ ਦੇ ਨਾਲ ਫਾਈਨਲ ਲਿਸਟ ਜਾਰੀ ਹੁੰਦੀ, ਜਿਸ ਤੋਂ ਬਾਅਦ ਕਿ ਰੇਟ ਵਧਾਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਕਿ ਟੋਲ ਪਲਾਜ਼ਾ ਆਪਣੇ ਆਪ ਮਿਆਦ ਜਿਹੜੀ ਹੈ ਕਿਵੇਂ ਵਧਾ ਰਿਹਾ ਸੀ, ਆਪਣੇ ਆਪ ਉਹਨਾਂ ਦੇ ਵੱਲੋਂ ਰੇਟ ਜਿਹੜੇ ਬਾਰ-ਬਾਰ ਕਿਉਂ ਵਧਾਏ ਜਾ ਰਹੇ ਸੀ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਕਿ ਮੁਫਤ ਵਿੱਚ ਹੋ ਚੁੱਕਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਬੀਜੇਪੀ ਆਗੂ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਨਾਲ ਮੌਜੂਦ ਜਿਹੜੇ ਕਿਸਾਨ ਆਗੂ ਨੇ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਤਰੀਕੇ ਦੀ ਸਹੂਲੀਅਤ ਬੀਜੇਪੀ ਆਗੂ ਨੂੰ ਨਹੀਂ ਦੇਵਾਂਗੇ, ਕਿਸੇ ਤਰੀਕੇ ਦੇ ਨਾਲ ਮੰਗ ਪੱਤਰ ਹੈ ਜਿਹੜਾ ਉਹਨਾਂ ਨੂੰ ਅਸੀਂ ਸਾਡੇ ਵੱਲੋਂ ਨਹੀਂ ਦਿੱਤਾ ਜਾਵੇਗਾ, ਅਸੀਂ ਸਰਕਾਰ ਨੂੰ ਪਹਿਲਾਂ ਤੋਂ ਹੀ ਦੱਸ ਚੁੱਕੇ ਹਾਂ। ਤਾਂ ਲੋਕ ਜਿਹੜੇ ਆ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹਨਾਂ ਨੂੰ ਕਿ ਟੋਲ ਬਿਲਕੁਲ ਮੁਫਤ ਹੋ ਚੁੱਕਿਆ ਹੈ। ਹਰ ਇੱਕ ਗੱਡੀ ਜਿਹੜੀ ਮੁਸਕਰਾਉਂਦੀ ਨਜ਼ਰ ਆ ਰਹੀ ਹੈ, ਹਰ ਇੱਕ ਗੱਡੀ ਦੇ ਵਿੱਚ ਬੈਠਾ ਵਿਅਕਤੀ ਜਿਹੜਾ ਖੁਸ਼ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਟੋਲ ਪਲਾਜ਼ਾ ਜਿਹੜਾ ਹੈ ਲੰਘਣਾ ਪੈਂਦਾ ਸੀ ਤਾਂ ਪਹਿਲਾਂ ਪੈਸੇ ਦੇ ਕੇ ਲੰਘਣਾ ਪੈਂਦਾ ਸੀ, ਔਰ ਪੈਸੇ ਵੀ ਕੁਝ ਇਸ ਤਰੀਕੇ ਨਾਲ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਸ ਨੂੰ ਕੀ ਕਿਸਾਨਾਂ ਦੀ ਕਰਕੇ ਜਿਹੜਾ ਮੁਫਤ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਟੋਲ ਪਲਾਜ਼ਾ ਦੇ ਇੱਥੇ ਕੀ ਜਿਹੜੀਆਂ ਵਹੀਕਲਸ ਦੇ ਨਾਲ ਨਾਲ ਟਰੱਕ ਡਰਾਈਵਰਸ, ਬੱਸ ਡਰਾਈਵਰਸ ਸਾਰੇ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ, ਜਿਨ੍ਹਾਂ ਦਾ ਕਈ ਕਈ ਸਮੇਂ ਤੋਂ ਜਿਹੜਾ ਟੋਲ ਪਲਾਜ਼ਾ ਚਾਹੁੰਦੇ ਸੀ ਕਿ ਘੱਟੇ ਰੇਟ, ਪਰ ਰੇਟ ਨਾ ਘਟਣ ਤੇ ਕਿਸਾਨਾਂ ਦੀ ਜਿਹੜੀ ਹੈ ਅੰਦੋਲਨ ਤੋਂ ਬਾਅਦ ਹੁਣ ਇਹ ਮੁਫਤ ਹੋ ਚੁੱਕਿਆ ਹੈ। ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ, ਕੀ ਅਪਡੇਟ ਹੈ, ਕੀ ਲੱਗਦਾ ਹੈ ਕਿ Ladowal Toll Plaza ਕਿੰਨੀ ਦੇਰ ਲਈ ਕਿਸਾਨਾਂ ਵੱਲੋਂ ਬੰਦ ਕੀਤਾ ਜਾਵੇਗਾ?
ਨਹੀਂ, ਇਸ ਤਰ੍ਹਾਂ ਮੈਂ ਕਿ ਚਲੋ ਇਹ ਤਾਂ ਕਿਸਾਨ ਯੂਨੀਅਨ ਵਾਲੇ ਦੱਸ ਸਕਦੇ ਨਾ ਵੀ ਕਿੰਨੀ ਦੇਰ ਲਈ ਇਹਨਾਂ ਨੇ ਬੰਦ ਕਰਨਾ। ਅਸੀਂ ਤਾਂ ਇੱਕ ਪੰਜਾਬ ਬੀਜੇਪੀ ਵੱਲੋਂ ਅਸੀਂ ਆਏ ਹਾਂ, ਪਟਿਆਲਾ ਤੋਂ ਢਿੱਲੋਂ ਸਾਹਿਬ ਆਏ ਨੇ ਸਾਡੇ ਨਾਲ ਇੱਥੇ, ਉਹ ਸਾਡੇ ਪ੍ਰਦੇਸ਼ ਕਾਰਜਕਾਰਨੀ ਸਦੱਸਿਆ, ਮੈਂ ਵੀ ਪੰਜਾਬ ਦਾ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਹਾਂ। ਅਸੀਂ ਸਿਰਫ ਕਿਸਾਨਾਂ ਨੂੰ ਮਿਲ ਕੇ ਇਹਨਾਂ ਦੀਆਂ ਕੀ ਡਿਮਾਂਡਸ ਹੈ, ਉਹ ਜਿਹੜੀਆਂ ਡਿਮਾਂਡਸ ਹੈ, ਜਿਹੜੀਆਂ ਇਹਨਾਂ ਦੇ ਨਾਲ ਗੱਲ ਹੋਈ ਹੈ, ਉਹ ਸਾਰੀਆਂ ਠੀਕ ਲੱਗ ਰਹੀਆਂ, ਕਿਉਂਕਿ ਇਹਦੇ ਬਾਰ-ਬਾਰ ਰੇਟ ਇਨਕਰੀਜ਼ ਕੀਤੇ ਜਾ ਰਹੇ ਨੇ। ਉਹਦੇ ਲਈ ਅਸੀਂ ਗਡਕਰੀ ਸਾਹਿਬ ਨੇ ਇੱਕ ਰੀਸੈਂਟਲੀ ਇੱਕ ਬੈਠਕ ਕਰਾਂਗੇ, ਉਹਨਾਂ ਦੇ ਵਿੱਚ ਇਹਨਾਂ ਨੇ ਜਿਹੜਾ ਸਾਨੂੰ ਮੰਗ ਪੱਤਰ ਦਿੱਤਾ ਉਹ ਉਹਨਾਂ ਨਾਲ ਬੈਠ ਕੇ ਉਹਨਾਂ ਨੂੰ ਡਿਸਕਸ ਕਰਾਂਗੇ ਔਰ ਉਹਦੇ ਵਿੱਚ ਜੋ ਵੀ ਹੋਊਗਾ ਇਹ ਪ੍ਰੋਬਲਮ ਸੋਲਵ ਕਰਾਂਗੇ, ਕਿਉਂਕਿ ਇਹ ਰੋਜ਼-ਰੋਜ਼ ਦੇ ਨਾਲ ਜਿਹੜੇ ਕਿਸਾਨ ਵੀਰ ਆ ਉਹ ਵੀ ਪਰੇਸ਼ਾਨ ਹੁੰਦੇ ਆ, ਉਹ ਵੀ ਸਾਡੇ ਭਾਈ ਨੇ, ਔਰ ਆਮ ਲੋਕ ਵੀ ਜਿਹੜੇ ਆ ਉਹ ਵੀ ਬੜੇ ਪਰੇਸ਼ਾਨ ਹੁੰਦੇ ਨੇ। ਜਿਹੜਾ ਇਹਨਾਂ ਦਾ ਰੇਟ ਦਾ ਹੈ, ਉਹ ਕਿਸ ਤਰ੍ਹਾਂ ਕਰਦੇ ਨੇ, ਉਹਦੀ ਇਨਕੁਆਇਰੀ ਕਰਾਵਾਂਗੇ, ਦੇਖਾਂਗੇ ਕੀ ਹੈਗਾ ਕੀ ਨਹੀਂ।
ਜਿਹੜੀ ਵੀ ਤੁਹਾਨੂੰ ਮੰਗ ਸਹੀ ਲੱਗੀ ਉਹਨਾਂ ਦੀ, ਜਾਇਜ਼ ਲੱਗੀ?
ਦੇਖੋ, ਜਿਹੜੀਆਂ ਗੱਲਾਂ ਉਹਨਾਂ ਨਾਲ ਹੋਈਆਂ, ਉਹ ਤਾਂ ਮੇਨ ਜਿਹੜੀ ਉਹਨਾਂ ਦੇ ਇਹੀ ਹੈ ਵੀ ਰੇਟਸ ਜਿਹੜੇ ਇਹਨਾਂ ਦੇ ਹੈ ਉਹ ਜ਼ਿਆਦਾ ਨੇ, ਔਰ ਉਹ ਨੋ ਡਾਊਟ ਕਿ ਇਹ ਸਾਰੇ ਜਿੱਦਾਂ ਅਸੀਂ ਹੋਰ ਵੀ ਸਟੇਟ ਦੇ ਵਿੱਚ ਜਾਂਦੇ ਹਾਂ, ਸਾਡੇ ਪੰਜਾਬ ਸਟੇਟ ਨਾਲੋਂ ਵੀ ਇਹਦਾ ਜਿਹੜਾ ਰੇਟ ਹੈ ਸਾਰਿਆਂ ਨਾਲੋਂ ਜ਼ਿਆਦਾ। ਉਹ ਕਿਉਂ ਜ਼ਿਆਦਾ ਹੈ, ਕੀ ਐਗਰੀਮੈਂਟ ਹੈ, ਕੰਟਰੈਕਟਰ ਨੇ ਕੀ ਐਗਰੀਮੈਂਟ ਕੀਤਾ ਦਾ, ਉਹ ਕਢਾਵਾਂਗੇ, ਉਹਦੀਆਂ ਕਾਪੀਆਂ ਦੇਖਾਂਗੇ, ਜੋ ਵੀ ਇਹਨਾਂ ਦੀ ਡਿਮਾਂਡ ਹੈ ਪੂਰੀ ਕਰਾ।
ਪਟਿਆਲੇ ਤੋਂ ਭਾਜਪਾ ਵਰਕਰ ਜਿਹੜੇ ਪਹੁੰਚੇ ਨੇ। ਸਰ, ਅੱਜ ਜਦੋਂ ਤੁਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਕਿੰਨੇ ਲੰਬੇ ਸਮੇਂ ਤੋਂ ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਕੋਈ ਅਫਸਰ ਸਾਡੀ ਗੱਲਬਾਤ ਸੁਣਵਾਈ ਕਰੇ, ਪਰ ਅੱਜ ਜਦੋਂ ਤਾਲਾ ਲੱਗ ਗਿਆ, ਮੈਨੂੰ ਲੱਗਦਾ ਕਿ ਅੱਜ ਸਾਰਿਆਂ ਨੂੰ ਪਤਾ ਲੱਗਿਆ ਵੀ ਲਾਡੋਵਾਲ ਬੰਦ ਹੋ ਗਿਆ, ਵੀ ਲੋਕ ਫ੍ਰੀ ਦੇ ਵਿੱਚ ਨਿਕਲ ਰਹੇ। ਕੀ ਕਹਿਣਾ ਚਾਹੁੰਦੇ ਹੋ ਤੇ ਕੀ ਲੱਗਦਾ ਮੰਗਾਂ ਕਿੱਦਾਂ
ਦੇਖੋ, ਮੇਰੇ ਆਹ ਧਿਆਨ 'ਚ ਕਾਫੀ ਲੰਮੇ ਸਮੇਂ ਤੋਂ ਸੀਗਾ ਤੇ ਮੈਂ ਚਾਹੁੰਦਾ ਸੀ ਵੀ ਇਹਦਾ ਹੱਲ ਕੀਤਾ ਜਾਵੇ, ਤਾਂ ਹੀ ਮੈਂ ਹੱਲ ਕਰਨ ਲਈ ਕੱਲ੍ਹ ਮੇਰੀ ਕਾਦੀਆਂ ਜੀ ਨਾਲ ਗੱਲ ਹੋਈ ਸੀ ਕਿ ਆ ਤੁਹਾਡੇ ਨੂੰ ਮਿਲਣ ਆਉਂਗਾ, ਮੈਨੂੰ ਪ੍ਰੋਬਲਮ ਦੱਸੋ ਕੀ ਹੈਗੀ ਹੈ। ਤੇ ਉਹ ਅੱਜ ਮਿਲ ਕੇ ਅੱਜ ਗਰਾਊਂਡ ਰਿਐਲਿਟੀ ਲੈ ਕੇ ਇਹਨਾਂ ਦਾ ਮੰਗ ਪੱਤਰ ਲੈ ਕੇ ਮੈਂ ਚੱਲਿਆ। ਤੇ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਰੇਟਸ ਜਿਹੜੇ ਮਨਮਰਜ਼ੀ ਨਾਲ ਵਧਾਉਂਦੇ ਨੇ ਟੋਲ ਵਾਲੇ, ਕੰਟਰੈਕਟਰ ਵਾਲੇ, ਉਹ ਗਲਤ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਇੱਥੇ ਬੁਨਿਆਦੀ ਸਹੂਲਤਾਂ ਦੇਣੀਆਂ ਚਾਹੀਦੀਆਂ ਇਹਨਾਂ ਨੂੰ, ਜਿਵੇਂ ਐਂਬੂਲੈਂਸ ਚਾਹੀਦੀ ਹੈ, ਬਾਥਰੂਮ ਚਾਹੀਦੇ ਨੇ, ਕ੍ਰੇਨ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਦੇਖਾਂਗੇ ਵੀ ਇਹਨਾਂ ਨੇ ਪੂਰੀਆਂ ਕੀਤੀਆਂ ਨਹੀਂ ਕੀਤੀਆਂ। ਤੇ ਤੀਸਰੀ ਚੀਜ਼ ਆ ਵੀ ਪਤਾ ਲੱਗਿਆ ਮਈ 'ਚ ਇਹਦੀ ਮਿਆਦ ਖਤਮ ਹੋ ਚੁੱਕੀ, ਮਈ ਦੇ ਵਿੱਚ ਇਹਦਾ ਟੋਲ ਪਲਾਜ਼ੇ ਦਾ ਟਾਈਮ ਪੀਰੀਅਡ ਖਤਮ ਹੋ ਚੁੱਕਿਆ ਤੇ ਜੁਲਾਈ ਤੱਕ ਕਿਵੇਂ ਚੱਲ ਰਿਹਾ ਸੀ, ਆਹ ਵੀ ਜਾਂਚ ਦਾ ਵਿਸ਼ਾ ਹੈਗਾ।
ਲੱਗਦਾ ਨਹੀਂ ਕਿ ਇਹ ਪ੍ਰੋਪਰ ਚੈਕਿੰਗ ਇਸ ਚੀਜ਼ ਦੀ ਹੋਣੀ ਚਾਹੀਦੀ, ਕਿਉਂਕਿ ਸਰਕਾਰ ਦਾ ਸਾਰਾ ਕੰਮ ਬਾਅਦ ਸਾਰੀ ਰੋਡਵੇਜ਼ ਦੀ ਸਾਰੀ ਰਿਸਪੌਂਸਿਬਿਲਟੀ ਇਹਦੇ ਉੱਤੇ ਬੈਠਦੀ ਹੈ। ਮਈ ਤੋਂ ਬਾਅਦ ਹੁਣ ਤੱਕ ਚੱਲਦਾ ਆ ਰਿਹਾ।
ਦੇਖੋ, ਆਹ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਵਾਂਗੇ। ਇਕੱਲਾ ਇਸ ਟੋਲ ਪਲਾਜ਼ੇ ਦੀ ਨਹੀਂ ਗੱਲ ਕਰਦਾ ਮੈਂ, ਹੁਣ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਚੈੱਕ ਕਰਾਵਾਂਗੇ ਕਿ ਜਿਹੜੇ ਅਕੋਰਡਿੰਗ ਟੂ ਨੋਰਮਸ, ਜਿਹੜੀਆਂ ਨੋਰਮਸ ਨੇ ਉਹਦੇ ਅਕੋਰਡਿੰਗਲੀ ਕੰਮ ਕਰ ਰਹੇ ਨੇ, ਨਹੀਂ ਕਰ ਰਹੇ। ਜਿਹੜੇ ਨਹੀਂ ਕਰ ਰਹੇ ਹੋਣਗੇ ਉਹਨਾਂ ਦੇ ਜੁਰਮਾਨੇ ਵੀ ਲਵਾਵਾਂਗੇ, ਲੋਕਾਂ ਨੂੰ ਸਹੀ ਸਹੂਲਤਾਂ ਦਵਾਵਾਂਗੇ ਤੇ ਜਿਹੜੀ ਲੁੱਟ ਖਸੁੱਟ ਹੁੰਦੀ ਆ, ਟੋਲ ਪਲਾਜ਼ੇ ਵਾਲੇ ਆਪਣੀ ਮਰਜ਼ੀ ਨਾਲ ਰੇਟ ਕਰਦੇ ਨੇ, ਉਹ ਬੰਦ ਕੀਤੀ ਜਾਊਗੀ।
ਤੁਹਾਡੇ ਵੱਲੋਂ ਐਕਸ਼ਨ ਪੂਰਾ ਲਿੱਤਾ ਜਾਵੇ?
100% ਲਿੱਤਾ ਜਾਊਗਾ ਤੇ ਕਰਾ ਕੇ ਹਟੂੰਗਾ ਮੈਂ, ਲੋਕਾਂ ਨੂੰ ਇਨਸਾਫ ਦਵਾ ਕੇ ਹਟਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਭਾਜਪਾ ਵਰਕਰ ਜਿਹੜੇ ਕਿ ਪਟਿਆਲੇ ਤੋਂ ਇੱਥੇ ਕਿਸਾਨ ਵੀਰਾਂ ਨੂੰ ਮਿਲਣ ਵਾਸਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਇਜ਼ਾ ਲਿੱਤਾ ਗਿਆ ਕਿ ਆਖਰ ਮਈ ਦੇ ਵਿੱਚ ਮਿਆਦ ਖਤਮ ਹੋਈ ਤੇ ਹੁਣ ਤੱਕ ਟੋਲ ਪਲਾਜ਼ਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਸੀ। ਤਾਂ ਕਿਸਾਨਾਂ ਦੀ ਜਿਹੜੀ ਆ ਧਰਨੇ ਪ੍ਰਦਰਸ਼ਨ ਕਰਕੇ ਹੁਣ ਟੋਲ ਪਲਾਜ਼ਾ ਬੰਦ ਨਜ਼ਰ ਆ ਰਿਹਾ, ਮੁਫਤ ਵਿੱਚ ਗੱਡੀਆਂ ਨਿਕਲ ਰਹੀਆਂ ਨੇ। ਪਰ ਪਹਿਲਾਂ ਜਿਹੜੇ ਨੇ ਰੇਟਾਂ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਆਪਾਂ ਸਾਰੇ ਇਸ ਤਰੀਕੇ ਗੱਲ ਤੋਂ ਜਾਣੂ ਆ ਵੀ ਜਿਹੜੇ ਰੇਟ ਆ ਉਹਨਾਂ ਦੇ ਵਿੱਚ ਵਾਧਾ ਬਾਰ-ਬਾਰ ਟੋਲ ਪਲਾਜ਼ਾ ਦੇ ਵੱਲੋਂ ਕੀਤਾ ਜਾ ਰਿਹਾ ਸੀ। ਪੰਜਾਬ ਦੇ ਵਿੱਚ ਸਭ ਤੋਂ ਮਹਿੰਗਾ toll plaza Ladowal toll plaza, ਜਿਸ ਦੀ ਕਿ ਮਿਆਦ ਖਤਮ ਹੋਣ ਤੋਂ ਬਾਅਦ ਵੀ ਇਸੇ ਤਰੀਕੇ ਦੇ ਨਾਲ ਟੋਲ ਕੱਟਿਆ ਜਾਂਦਾ ਸੀਗਾ। ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ। ਜੇ ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਸਾਰੇ ਵਾਹਨ ਬਿਲਕੁਲ ਮੁਫਤ ਦੇ ਵਿੱਚ ਵੀ ਲੰਘ ਰਹੇ ਨੇ, ਜਿਨ੍ਹਾਂ ਦੇ ਵੱਲੋਂ ਕਿ ਜਿਹੜੀਆਂ ਵੀ ਗੱਡੀਆਂ ਲੰਘ ਰਹੀਆਂ ਨੇ ਉਹਨਾਂ ਨੂੰ ਜਾਣਕਾਰੀ ਪਹਿਲਾਂ ਤੋਂ ਹੀ ਮਿਲ ਚੁੱਕੀ ਸੀ ਕਿ ਇਸ ਵੇਲੇ ਟੋਲ ਪਲਾਜ਼ਾ ਬਿਲਕੁਲ ਮੁਫਤ ਦੇ ਵਿੱਚ ਹੈ। ਤੇ ਜੇਕਰ ਗੱਲਬਾਤ ਕੀਤੀ ਜਾਵੇ, ਅਣਮਿੱਥੇ ਸਮੇਂ ਦੇ ਲਈ ਤਾਲੇ ਲਗਾ ਦਿੱਤੇ ਗਏ ਨੇ। ਤੁਹਾਡੇ ਨਾਲ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਨੇ, ਜਿੰਨੇ ਵੀ ਕੈਬਿਨਸ ਨੇ ਤਰਪਾਲਾਂ ਦੇ ਨਾਲ ਡੱਕੇ ਹੋਏ ਨੇ ਤੇ ਇੱਥੇ ਕਿਸਾਨਾਂ ਦੇ ਜਿਹੜੇ ਝੰਡੇ ਨਜ਼ਰ ਆ ਰਹੇ ਨੇ, ਝੰਡੇ ਲਹਿਰਾਉਂਦੇ ਹੋਏ ਕਿਸਾਨਾਂ ਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅਣਮਿੱਥੇ ਲਈ ਇੱਥੇ ਤਾਲਾ ਲਗਾ ਦਿੱਤਾ ਗਿਆ। ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਅੱਜ ਪਹਿਲਾ ਦਿਨ ਹੈ ਜਿੱਥੇ ਕਿ ਕੱਲ ਤਾਲਾ ਲਗਾਉਣ ਤੋਂ ਬਾਅਦ ਅੱਜ ਪਹਿਲਾ ਦਿਨ ਜਿੰਨੇ ਵੀ ਵਾਹੀਕਲਸ ਨਜ਼ਰ ਨੇ ਲੰਘ ਰਹੇ ਨੇ, ਉਹ ਇਸੇ ਤਰੀਕੇ ਦੇ ਨਾਲ ਲੰਘ ਨਜ਼ਰ ਆ ਰਹੇ ਨੇ। ਲੋਕਾਂ ਦੀ ਸਹੂਲੀਅਤ ਨੂੰ ਦੇਖਦੇ ਹੋਏ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਤਾਂ ਕਿਸਾਨ ਕਾਰਡ ਬਣਿਆ ਹੋਇਆ ਸੀ, ਉਹਨਾਂ ਨੂੰ ਕਿਸੇ ਟੋਲ ਪਲਾਜ਼ਾ ਤੇ ਪੈਸਾ ਨਹੀਂ ਦੇਣਾ ਪੈਂਦਾ ਸੀ, ਪਰ ਫਿਰ ਵੀ ਜਦੋਂ ਹੁਣ ਕਿਸਾਨਾਂ ਵੱਲੋਂ ਲੋਕਾਂ ਦੀ ਸਹੂਲੀਅਤ, ਲੋਕਾਂ ਦੀ ਸੁਵਿਧਾਵਾਂ ਦੇਖਦੇ ਹੋਏ ਇਸ ਟੋਲ ਪਲਾਜ਼ਾ ਨੂੰ ਬਿਲਕੁਲ ਮੁਫਤ ਕਰਾ ਦਿੱਤਾ ਗਿਆ। ਕਿਸਾਨਾਂ ਦੀਆਂ ਕੁਝ ਮੰਗਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਟੋਲ ਪਲਾਜ਼ੇ ਦੇ ਰੇਟ ਜਿਹੜੇ ਨੇ ਉਹਨਾਂ ਨੂੰ ਘਟਾ ਦਿੱਤਾ ਜਾਵੇ, ਪਰ ਟੋਲ ਪਲਾਜ਼ਾ ਦੇ ਰੇਟ ਨਾ ਘਟਦੇ ਹੋਏ ਨਜ਼ਰ ਆਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਇੱਥੇ ਤਾਲਾ ਲਗਾ ਦਿੱਤਾ ਗਿਆ। ਤਾਲੇ ਤੋਂ ਬਾਅਦ ਜਿਹੜੀ ਇਹ ਚਾਬੀ ਹੈ ਉਹ ਦਫ਼ਤਰ ਦੇ ਵਿੱਚ ਡੀਸੀ ਨੂੰ ਸੌਂਪ ਗਈ ਹੈ। ਏਡੀਸੀ ਕੱਲ ਜਿਹੜੇ ਨੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਕਿ ਇੱਥੇ ਮੌਕੇ ਤੇ ਪਹੁੰਚ ਕੇ ਸਾਰਾ ਜਾਇਜ਼ਾ ਲਿੱਤਾ ਗਿਆ। ਤੇ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਲੋਕ ਜਿਹੜੇ ਨੇ ਖੁਸ਼ ਵੀ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਧੰਨਵਾਦ ਜਿਹੜਾ ਕੀਤਾ ਗਿਆ ਹੈ। ਟਰੱਕ ਡਰਾਈਵਰਸ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡਾ 1400 ਤੋਂ 1500 ਜਿਹੜਾ ਟੋਲ ਦਾ ਬਚਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖੋ, ਲੋਕਾਂ ਦੇ ਵੱਲੋਂ ਜਿਹੜੇ ਖੁਸ਼ੀ ਜ਼ਾਹਿਰ ਕੀਤੀ ਗਈ ਹੈ ਕਿ ਕਿਸਾਨਾਂ ਦੀ ਮਿਹਰਬਾਨੀ ਕਰਕੇ ਉਹਨਾਂ ਦੇ ਟੋਲ ਦੇ ਪੈਸੇ ਜਿਹੜੇ ਨੇ ਉਹ ਬਚਦੇ ਵੀ ਨਜ਼ਰ ਆ ਰਹੇ ਨੇ। ਜੇਕਰ ਤੁਸੀਂ ਤਸਵੀਰਾਂ ਦੇਖੋ ਤਾਂ Ladowal Toll Plaza ਦੇ ਇੱਕ ਇੱਕ ਵਹੀਕਲ ਜਿਹੜਾ ਵੀ ਲੰਘ ਰਿਹਾ, ਉਹਨਾਂ ਦੇ ਵੱਲੋਂ ਆਪਣੀ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਗਈ ਹੈ।
ਭਿੱਜਿਆ ਪੁੱਜਿਆ ਤਾਂ ਨਹੀਂ, ਗੇੜਾ ਵੀ ਰੱਖੋ, ਕਈ ਵਾਰੀ ਟੂਲ ਦੇ ਵਿੱਚ ਕੋਈ ਉਲਟ ਫੁਲਟ ਤਾਂ ਨਹੀਂ ਕੁਝ ਨਹੀਂ ਕੀਤੀ। ਮੈਂ ਇੱਥੇ ਆਇਆ ਸੀਗਾ, ਇੱਥੇ ਆ ਕੇ ਤਰਪਾਲ ਸਮਾਨ ਸਮੂਨ ਚੁਕਾਇਆ ਵਾ ਜਿਹੜਾ ਟੈਂਟ ਵਾਲੇ ਲੈ ਗਏ ਆ। ਤੇ ਮੈਂ ਬੀਜੇਪੀ ਦੇ ਬਾਅਦ ਚ ਪਤਾ ਲੱਗਿਆ ਜਦੋਂ ਇੱਥੇ ਬੈਠ ਬੂਠ ਕੇ ਕਈ ਕੁਰਸੀਆਂ ਲਾ ਕੇ ਮੈਨੂੰ ਕਹਿੰਦੇ ਵੀ ਆਹ ਗੱਲਬਾਤ 2 ਮਿੰਟ ਗੱਲ ਕਰਨੀ ਆ, ਅਸੀਂ ਤੁਹਾਡੇ ਨਾਲ ਸਹਿਮਤ ਆ।
ਲੈਮੀਨੇਸ਼ਨ ਲੈਮੀਨੇਸ਼ਨ ਨਹੀਂ ਕਰਵਾਉਣਾ, ਬਜਾਜ ਵਾਲੇ ਤੋਂ ਕਰਾਈ।
ਇੱਕ ਦੋ ਗੱਲਾਂ ਪੁੱਛੀਆਂ, ਜਦੋਂ ਪਤਾ ਲੱਗ ਗਿਆ ਮੈਨੂੰ, ਵੈਸੇ ਵੀ ਪਹਿਲਾਂ ਮੀਡੀਆ ਵਾਲੇ ਆਉਂਦੇ ਆ ਵੀ ਭਾਈ ਤੁਸੀਂ ਕਿਸ ਤਰ੍ਹਾਂ ਖੜੇ ਆ।
ਕਿੰਨੇ ਪੈਸੇ ਲਊਗਾ? 1000।
ਤੇ ਜਦੋਂ ਇਹਨਾਂ ਨੇ ਬੀਜੇਪੀ ਦਾ ਨਾਮ ਲਿਆ, ਫਿਰ ਮੈਂ ਬੀਜੇਪੀ ਲਖਵੀਰ ਬੂਟੇ ਦਾ ਦੱਸਿਆ ਵੀ ਅਸੀਂ ਉਹਨਾਂ ਨੂੰ ਬੁਲਾਇਆ ਵੀ ਸੀਗਾ, ਇੱਥੇ ਕੋਈ ਆਇਆ ਨਹੀਂ ਹੈ।
ਸਣੇ ਗਲਾਸ ਗਾਰਡ ਵੀ ਲਾ ਦੂਗਾ, ਸਾਰਾ ਕੁਝ ਕਰ। ਉਹ ਲੱਗਿਆ ਲੈਮੀਨੇਸ਼ਨ ਫੁੱਲ ਕਰ ਦੂਗਾ।
ਇਸ ਕਰਕੇ ਜੋ ਇਹ ਮੈਨੂੰ ਮੰਗ ਪੱਤਰ ਦੇਣ ਨੂੰ ਕਹਿ ਰਹੇ ਸੀਗੇ, ਮੈਂ ਦੇਖੋ ਸਾਡੇ ਪ੍ਰਧਾਨ ਨੇ ਗਿੱਲ ਸਾਹਿਬ ਤੇ ਜਥੇਬੰਦੀ ਦੇ ਜੋ ਸਾਡੇ ਦੋਨੇ ਜਥੇਬੰਦੀਆਂ ਨੇ, ਇੰਦਰਵੀਰ ਸਿੰਘ ਕਾਦੀਆਂ, ਜੋ ਉਹ ਡਿਸੀਜਨ ਲੈਣਗੇ ਉਹਨਾਂ ਨਾਲ ਉਹਨਾਂ ਦਾ ਹੀ ਨਾਂ ਲੈ ਰਹੇ ਸੀ ਮੇਰੇ ਕੋਲ ਵੀ ਇੰਦਰਵੀਰ ਕਾਦੀਆਂ ਆ ਰਹੇ ਆ, ਸਾਡੀ ਗੱਲ ਹੋ ਗਈ।
ਸੋਨੀ ਆ ਲਊਗਾ 800 ਰੁਪਏ ਲੱਗੂ। 600 ਰੁਪਇਆ ਬਾਡੀ ਦਾ, 150 ਰੁਪਇਆ ਲੈਂਸ।
ਮੈਂ ਕਿਹਾ ਵੀ ਉਹਨਾਂ ਦੇ ਪਤਾ ਨਹੀਂ ਖਾਸ ਆ, ਜੋ ਵੀ ਹੈ ਬੀਜੇਪੀ ਦੇ ਵਰਕਰ ਜੋ ਵੀ ਆਉਂਦੇ ਨੇ ਸਾਡੇ ਜਥੇਬੰਦੀ ਨਾਲ ਗੱਲ ਕਰਕੇ, ਕਿਉਂ ਪਹਿਲਾਂ ਤਾਂ ਸਾਰਾ ਕੁਝ ਹੋ ਚੁੱਕਿਆ, ਹੁਣ ਤੱਕ ਕੋਈ ਆਇਆ ਨਹੀਂ।
ਗਲਾਸ ਗਾਰਡ ਤਾਂ ਲੱਗਾ ਇਹਨੂੰ। ਨਹੀਂ ਨਹੀਂ, ਬਾਡੀ ਦਾ 600 ਰੁਪਇਆ ਤੇ ਲੈਂਸ ਦਾ 150 ਰੁਪਇਆ,
ਹੁਣ ਜਿੱਦਾਂ ਦਾ ਸਮਾਂ ਆਊਗਾ, ਪਹਿਲਾਂ ਸਾਡੀ ਜੋ ਜਥੇਬੰਦੀ ਫੈਸਲਾ ਲਊਗਾ, ਅਸੀਂ ਉਹਨਾਂ ਦੇ ਪਿੱਛੇ ਹੀ ਚੱਲ ਕੇ ਗੱਲ ਕਰਾਂਗੇ।
ਪੇਟੀ ਦਾ 1000 ਰੁਪਇਆ। ਪੇਟੀ ਦਾ
ਮੈਂ ਇਹ ਤੁਹਾਡਾ ਧੰਨਵਾਦ ਕਰਦਾ ਜੋ ਵੀ ਹੈਗਾ, ਲੇਕਿਨ ਜੋ ਜਥੇਬੰਦੀ ਦਾ ਫੈਸਲਾ ਆਊਗਾ, ਜੇ ਕੋਈ ਮੰਗ ਪੱਤਰ ਦੇਣਾ ਜਾਂ ਕੋਈ ਲੈਣਾ, ਉਹ ਜਥੇਬੰਦੀ ਦੇ ਨਾਲ ਗੱਲ ਕਰਕੇ ਆਪਣਾ ਕਰਨਾ।
ਠੀਕ।
ਮੇਰੇ ਇਹ ਧਿਆਨ 'ਚ ਨਹੀਂ ਆਇਆ ਸੀ, ਮੈਨੂੰ ਬਾਅਦ 'ਚ ਦੱਸਿਆ ਵੀ ਅਸੀਂ ਬੀਜੇਪੀ ਦੇ ਵਰਕਰ ਆ। ਪਹਿਲਾਂ ਨਹੀਂ ਸਾਨੂੰ ਪਤਾ, ਕਈ ਵਾਰੀ ਜਥੇਬੰਦੀ 'ਚ ਇਹ ਹੋ ਜਾਂਦਾ ਵੀ ਪਤਾ ਨਹੀਂ ਕੋਈ ਬੰਦਾ ਹੀਰੋ ਬਣਨਾ ਚਾਹੁੰਦਾ, ਲੇਕਿਨ ਪ੍ਰਧਾਨ ਦੇ ਫੋਨ ਤੇ ਮੈਂ ਇੱਥੇ ਆਇਆ ਵਾਂ, ਇਹਦਾ ਮੈਸੇਜ ਤੁਸੀਂ ਗਲਤ ਨਹੀਂ ਬਿਲਕੁਲ ਜੀ, ਬਿਲਕੁਲ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਇੱਕ ਰੱਤੀ ਭਰ ਵੀ ਗੱਲ ਨਹੀਂ ਕਰਨਾ ਚਾਹੁੰਦੇ।
ਤੁਸੀਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਭਾਈ? ਨਹੀਂ, ਅਸੀਂ ਕੋਈ
ਇੱਥੋਂ ਜਿਸ ਤਰ੍ਹਾਂ ਵੀ ਅਗਲੇ ਨੂੰ ਚੰਗਾ ਲੱਗਦਾ, ਉਹ ਹਰ ਇੱਕ ਨੇ ਆਪਣਾ ਆਪਣਾ ਹੀਰੋ ਬਣਨਾ ਚਾਹੁੰਦਾ। ਲੇਕਿਨ ਅਸੀਂ ਜੋ ਸਾਡਾ ਸੰਘਰਸ਼ ਆ, ਕੱਲ੍ਹ ਡੀਸੀ ਸਾਹਿਬ ਮੰਗ ਪੱਤਰ ਲੈ ਗਏ ਆ, ਜੋ ਸਾਡੀ ਜਥੇਬੰਦੀ ਨਾਲ ਪਹਿਲਾਂ ਫੈਸਲਾ ਕੋਈ ਗੱਲ ਕਰਨਗੇ, ਜੋ ਜਥੇਬੰਦੀ ਦਾ ਡਿਸੀਜਨ ਆ, ਅਸੀਂ ਸਾਰੇ ਆਵਾਮ ਤੇ ਸਾਰੇ ਜਿਹੜੇ ਛੋਟੇ ਪ੍ਰਧਾਨ ਨੇ ਸਾਡੇ ਗਿੱਲ ਸਾਹਿਬ ਦੇ ਨਾਲ ਤੇ ਇੰਦਰਵੀਰ ਸਿੰਘ ਕਾਦੀਆਂ ਦੇ ਨਾਲ, ਜੋ ਡਿਸੀਜਨ ਲੈਣਾ ਉਹਨਾਂ ਨੇ ਲੈਣਾ। ਜੇ ਮੰਗ ਪੱਤਰ ਲੈਣਾ ਤਾਂ ਉਹਨਾਂ ਨੇ ਦੇਣਾ ਵਾ, ਨਹੀਂ ਬਿਲਕੁਲ ਸਾਡੇ ਤੋਂ ਕੋਈ ਮੰਗ ਪੱਤਰ ਅਸੀਂ ਦੇ ਨਹੀਂ ਸਕਦੇ। ਇਹ ਜਥੇਬੰਦੀ ਦਾ ਅਸੂਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾਰੂ ਦੇ ਨਾਲ ਮੈਂ ਪ੍ਰਭਲੀਨ।